ਫਗਵਾੜਾ ਤੋਂ ਇੱਕ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪੱਖ ਵੱਲੋਂ ਗੰਭੀਰ ਦੋਸ਼ ਲਾਏ ਗਏ ਹਨ। ਇਹ ਘਟਨਾ ਸ਼ਹਿਰ ਦੀ ਛੱਜ ਕਾਲੋਨੀ ਇਲਾਕੇ 'ਚ ਵਾਪਰੀ, ਜਿੱਥੇ ਦੋ ਪੱਖਾਂ ਵਿਚਕਾਰ ਕਹਾਸੁਣੀ ਤੋਂ ਬਾਅਦ ਮਾਮਲਾ ਹਿੰਸਕ ਰੂਪ ਵਿੱਚ ਬਦਲ ਗਿਆ। ਇਸ ਘਟਨਾ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਦੂਜੇ ਪੱਖ, ਪੁਲਿਸ ਤੇ ਹਸਪਤਾਲ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਅਧਿਕਾਰਕ ਬਿਆਨ ਨਹੀਂ ਆਇਆ। ਪਹਿਲਾਂ ਚਲੋ ਤੁਸੀਂ ਸੁਣੋ ਕਿ ਪੀੜਤ ਪੱਖ ਕੀ ਕਹਿ ਰਿਹਾ ਹੈ।
ਜੀ ਮੈਡਮ, ਕੀ ਨਾਂ ਤੁਹਾਡਾ?
ਸਪਨਾ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਛੱਜ ਕਾਲੋਨੀ ਫਗਵਾੜਾ।
ਅੱਛਾ, ਕੀ ਮਾਮਲਾ ਹੋਇਆ ਹੈ ਤੁਹਾਡੇ ਨਾਲ?
ਜੀ, ਮੇਰੇ ਘਰ ਵਾਲੇ ਦਾ ਨਾਮ ਪੱਪੂ ਆ।
ਹੂੰ।
ਘਰੇ ਆ ਕੇ ਸਾਨੂੰ ਵੱਢ ਗਿਆ ਜੋਗੀ ਨਾਮ ਦਾ ਜਿਹੜਾ, ਪੂਰੀ ਫੈਮਿਲੀ ਨੂੰ ਲੈ ਕੇ ਆਇਆ ਕਿਰਪਾਨਾਂ ਲੈ ਕੇ।
ਅੱਛਾ ਜੀ।
ਮੇਰੇ ਘਰ ਵਾਲੇ ਦੀ ਹੱਡੀ ਫ੍ਰੈਕਚਰ ਹੋ ਗਈ ਸਿਰ ਦੀ ਤੇ ਨੱਕ ਦੀ ਹੱਡੀ ਟੁੱਟ ਗਈ।
ਅੱਛਾ ਜੀ।
ਕੋਈ ਇਨਸਾਫ ਨਹੀਂ ਮਿਲਦਾ ਪਿਆ ਤੇ ਦੋ ਦੰਦ ਟੁੱਟ ਗਏ, ਕੋਈ ਪੁਲਿਸ ਵਾਲੇ ਨਹੀਂ ਸੁਣਦੇ।
ਹੂੰ।
ਸ਼ੁੱਕਰਵਾਰ ਦੀ ਲੜਾਈ ਹੋਈ ਇੱਕ ਤਰੀਕ ਦੀ, ਕੋਈ ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਅੱਛਾ, ਤੁਸੀਂ ਕੰਪਲੇਨ ਦਰਜ ਕਰਾਈ ਹੈ?
ਹਾਂਜੀ, ਕਰਵਾਈ ਹੈ। ਕੋਈ ਪੁਲਿਸ ਵਾਲਾ ਬਿਆਨ ਨਹੀਂ ਲੈਣ ਆਉਂਦਾ, ਕੋਈ ਕਾਰਵਾਈ ਨਹੀਂ ਹੁੰਦੀ ਪਈ, ਕੋਈ ਚੱਕ ਕੇ ਨਹੀਂ ਲੈ ਕੇ ਆਉਂਦੇ ਪਏ ਉਹਨਾਂ ਨੂੰ।
ਅੱਛਾ ਜੀ, ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ।
ਘਟਨਾ ਤੋਂ ਬਾਅਦ ਇੱਕ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਫਗਵਾੜਾ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੇ ਨੱਕ ਅਤੇ ਸਿਰ 'ਚ ਸੱਟਾਂ ਹੋਣ ਦੀ ਗੱਲ ਕਹੀ ਜਾ ਰਹੀ ਹੈ। ਘਾਇਲ ਦੇ ਪਰਿਵਾਰਕ ਮੈਂਬਰਾਂ ਅਤੇ ਹੋਰ ਗਵਾਹਾਂ ਨੇ ਕੈਮਰੇ ਅੱਗੇ ਆਪਣੀ ਗੱਲ ਰੱਖੀ। ਘਾਇਲ ਵਿਅਕਤੀ ਹਸਪਤਾਲ 'ਚ ਦਾਖਲ ਹੈ ਅਤੇ ਡਾਕਟਰਾਂ ਦੀ ਨਿਗਰਾਨੀ 'ਚ ਹੈ। ਹਾਲਾਂਕਿ ਡਾਕਟਰਾਂ ਵੱਲੋਂ ਅਜੇ ਤੱਕ ਕੋਈ ਅਧਿਕਾਰਕ ਬਿਆਨ ਨਹੀਂ ਦਿੱਤਾ ਗਿਆ।
ਹਾਂਜੀ ਸਰ, ਤੁਸੀਂ ਅੱਜ ਸਿਵਲ ਹਸਪਤਾਲ ਆਏ ਹੋ, ਕੀ ਮਾਮਲਾ ਹੈ?
ਬਿਲਕੁਲ ਜੀ, ਅੱਜ ਅਸੀਂ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ, ਜਿਸ ਦੇ ਵਿੱਚ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਛੱਜ ਕਾਲੋਨੀ ਦੇ ਵਿੱਚ ਸਾਡੇ ਪ੍ਰਧਾਨ ਜੀ ਔਰ ਇਹਨਾਂ ਦੇ ਜਿਹੜੇ ਫੈਮਿਲੀ ਮੈਟਰ ਆ, ਉਸ ਦੇ ਵਿੱਚ ਅੱਜ ਜਿਹੜਾ ਅੱਜ ਤੋਂ ਸੱਤ ਦਿਨ ਪਹਿਲਾਂ ਇੱਕ ਝਗੜਾ ਹੋਇਆ ਸੀ, ਜੋ ਪਤਾ ਲੱਗਾ ਕਿ ਉੱਥੇ ਦਾ ਕੋਈ ਜੋਗੀ ਬਾਬਾ ਵਾ, ਜਿਸ ਨੇ ਪੂਰੀ ਫੈਮਿਲੀ ਦੇ ਨਾਲ ਇਹਨਾਂ ਦੇ ਹਸਬੰਡ ਤੇ ਅਟੈਕ ਕੀਤਾ। ਔਰ ਅੱਜ ਅਸੀਂ ਉਹਨਾਂ ਦਾ ਪਤਾ ਲੈਣ ਆਏ ਕਿ ਜਿੱਥੇ ਦੇਖਿਆ ਗਿਆ ਕਿ ਇੰਨੇ ਕੁ ਫ੍ਰੈਕਚਰ ਉਹਦੇ ਹੋਏ ਪਏ ਆ, ਨੱਕ ਤੇ ਹੋਏ ਪਏ ਆ, ਸਿਰ ਤੇ ਹੋਏ ਪਏ ਆ, ਦੰਦ ਤੋੜੇ ਪਏ ਆ। ਪਰ ਬੜੀ ਸ਼ਰਮ ਦੀ ਗੱਲ ਆ ਕਿ ਜਿੱਥੇ ਸਾਡੇ ਜ਼ਿਲ੍ਹੇ ਦੀ ਪੁਲਿਸ ਵੱਡੇ ਵੱਡੇ ਕੰਮ ਕਰਕੇ ਆਪਣੇ ਬੱਲੇ ਬੱਲੇ ਲੁੱਟ ਰਹੀ ਆ, ਔਰ ਫਗਵਾੜੇ ਦੇ ਵਿੱਚ ਜਿਹੜੀ ਪ੍ਰਸ਼ਾਸਨ ਆ ਉਹ ਖਰੇ ਜਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਜਿਹੜਾ ਸੱਤ ਦਿਨ ਮਜਲੂਮ ਜਿਹੜੇ ਕਦੀ ਥਾਣੇ ਦੇ ਚੱਕਰ ਕੱਟ ਰਹੇ ਆ, ਕਦੀ ਹਸਪੀਟਲ ਦੇ ਵਿੱਚ ਕੱਟ ਰਹੇ ਆ, ਗਰੀਬ ਬੰਦੇ ਆ ਇਹ। ਔਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਪਿਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਔਰ ਜਿਨ੍ਹਾਂ ਨੇ ਇੰਨਾ ਗਦਰ ਮਚਾਇਆ ਫਗਵਾੜੇ ਦੇ, ਸ਼ਰੇਆਮ ਗੁੰਡਾਗਰਦੀ ਕੀਤੀ ਆ, ਉਸ ਦੇ ਉੱਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਅੰਦਰ ਧੱਕਿਆ ਜਾਵੇ ਤਾਂ ਜੋ ਇਹਨਾਂ ਮਜ਼ਲੂਮਾਂ ਨੂੰ ਇਨਸਾਫ ਮਿਲ ਸਕੇ।
ਤੁਹਾਨੂੰ ਕੀ ਲੱਗਦਾ ਹੈ, ਇਹ ਪੁਲਿਸ ਕਿਉਂ ਕਾਰਵਾਈ ਨਹੀਂ ਕਰਦੀ ਪਈ ਹੈ?
ਦੇਖੋ ਜੀ, ਸਾਫ਼ ਗੱਲਾਂ ਦੀ ਗੱਲ ਆ ਕਿ ਸ਼ਾਇਦ ਜਾਂ ਤਾਂ ਪੋਲੀਟੀਕਲ ਪ੍ਰੈਸ਼ਰ ਆ ਪੁਲਿਸ ਦੇ ਉੱਤੇ, ਜਾਂ ਪੁਲਿਸ ਜਾਣ ਕੇ ਇਸ ਕੰਮ ਨੂੰ ਦਬਾਉਣ ਦੇ ਲਈ ਇਹਨਾਂ ਦੇ ਇਹਨਾਂ ਨੂੰ ਇਨਸਾਫ ਦੇਣ ਵਿੱਚ ਦੇਰੀ ਕਰ ਰਹੀ ਹੈ।
ਅੱਛਾ ਜੀ, ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਹੋਈ ਆ, ਕੱਲ ਨੂੰ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ, ਉਹ ਲੋਕਲ ਐਸਐਚਓ ਜਿਹੜੇ ਸਿਟੀ ਆ ਉਹਨਾਂ ਨਾਲ ਵੀ ਰਾਬਤਾ ਕਾਇਮ ਕਰਾਂਗੇ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਹਟ ਕੇ ਜੋ ਗਦਰ ਫਗਵਾੜੇ 'ਚ ਮਚਿਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਪਾਰਟੀ ਦੇ ਉੱਤੇ ਪਰਚਾ ਕਰਕੇ ਇਹਨਾਂ ਨੂੰ ਇਨਸਾਫ ਦਿਲਵਾਇਆ ਜਾਵੇ।
ਠੀਕ ਹੈ ਜੀ। ਹਾਂਜੀ ਸਰ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਪੰਜਾਬ ਦੇ ਵਿੱਚ ਨਿੱਤ ਨਵੀਆਂ ਘਟਨਾਵਾਂ ਦੇਖ ਰਹੇ ਨੇ, ਫੇਸਬੁੱਕ ਤੇ, YouTube ਤੇ ਗੁੰਡਾਗਰਦੀ ਦਾ ਜਿਹੜਾ ਸ਼ਰੇਆਮ ਨਾਚ ਹੋ ਰਿਹਾ ਵਾ, ਮਾਸੂਮ ਬੱਚਿਆਂ ਦੇ ਮਰਡਰ ਹੋ ਰਹੇ ਨੇ, ਲੁੱਟ ਖੋਹ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਪਰ ਇਨਸਾਫ ਬਿਲਕੁਲ ਨਹੀਂ ਮਿਲ ਰਿਹਾ ਵਾ। ਜਿਹੜੇ ਕਿ ਆਈਪੀਐਸ ਜਾਂ ਆਈਐਸ ਆ ਜਾਂ ਪੀਪੀਐਸ ਅਫਸਰ, ਆਲਾ ਅਧਿਕਾਰੀ ਨੇ, ਉਹ ਸਰਕਾਰ ਨੂੰ ਖੁਸ਼ ਕਰਨ ਲਈ ਉਹਨਾਂ ਦੀ ਰੈਲੀਆਂ ਦੇ ਵਿੱਚ ਤਾਂ ਸ਼ਾਮਲ ਹੋ ਜਾਂਦੇ ਨੇ, ਪਰ ਉਹਨਾਂ ਨੂੰ ਪੰਜਾਬ ਦੀ ਜਨਤਾ ਦੀ ਬਿਲਕੁਲ ਵੀ ਚਿੰਤਾ ਨਹੀਂ ਹੈ। ਕੁਛ ਇਹੋ ਜਿਹੀ ਘਟਨਾ ਫਗਵਾੜਾ ਸ਼ਹਿਰ ਦੇ ਛੱਜ ਕਲੋਨੀ ਦੇ ਵਿੱਚ ਹੋਈ ਆ, ਜਿਸ ਦੇ ਵਿੱਚ ਤਕਰੀਬਨ ਇੱਕ ਤਰੀਕ ਦੀ ਲੜਾਈ ਹੋਈ ਆ, ਗੁੰਡਾਗਰਦੀ ਦਾ ਸਰੇਆਮ ਨਾਚ ਹੋਇਆ, ਹਥਿਆਰਾਂ ਨਾਲ ਲੈਸ ਹੋ ਕੇ ਜੋਗੀ ਨਾਮ ਦੇ ਸ਼ਖਸ ਨੇ ਆ ਘਰ ਵੜ ਕੇ ਹਮਲਾ ਕੀਤਾ। ਮੈਂ ਕਹਿੰਦਾ ਵੀ ਫਗਵਾੜਾ ਪ੍ਰਸ਼ਾਸਨ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਕਿ ਹਫਤਾ ਪੂਰਾ ਬੀਤ ਜਾਣ ਤੋਂ ਬਾਅਦ ਵੀ ਸਿਵਲ ਹਸਪੀਟਲ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਾ ਤੇ ਇਹਨਾਂ ਦਾ ਬਿਆਨ ਲੈਣ ਆਇਆ, ਨਾ ਕੋਈ ਕਾਨੂੰਨੀ ਕਾਰਵਾਈ ਕੀਤੀ ਆ। ਉਲਟ ਪੀੜਿਤ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ ਕਿ ਜੇ ਤੂੰ ਕੋਈ ਕਾਨੂੰਨੀ ਕਾਰਵਾਈ ਕੀਤੀ, ਹੱਲੇ ਤੇ ਤੇਰਾ ਆਹ ਹਾਲ ਹੋਇਆ, ਇਸ ਤੋਂ ਵੀ ਤੇਰਾ ਬੁਰਾ ਹਾਲ ਕੀਤਾ ਜਾਏਗਾ। ਸੋ ਇਸ ਕਰਕੇ ਮੈਂ ਐਸਐਸਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਔਰ ਫਗਵਾੜਾ ਐਸਪੀ ਸਾਹਿਬ ਨੂੰ ਕਿ ਉਹ ਜੋ ਜਿਹੜਾ ਜੋਗੀ ਨਾਂ ਦਾ ਸ਼ਖਸ ਆ ਜਾਂ ਜਿਹੜੇ ਉਹਦੇ ਨਾਲ ਸ਼ਖਸ ਆ, ਜਿਨ੍ਹਾਂ ਨੇ ਗੁੰਡਾਗਰਦੀ ਦਾ ਨਾਚ ਕੀਤਾ, ਉਹ ਤੇ ਤੁਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਯੁਵਾ ਵਿਕਾਸ ਮੋਰਚਾ ਵੱਲੋਂ ਸੰਘਰਸ਼ ਕੀਤਾ ਜਾਏਗਾ। ਜੈ ਭੀਮ, ਜੈ ਭਾਰਤ।
ਇਸ ਪੂਰੇ ਮਾਮਲੇ ਵਿੱਚ ਅਜੇ ਤੱਕ ਪੁਲਿਸ ਵੱਲੋਂ ਵੀ ਕੋਈ ਅਧਿਕਾਰਕ ਬਿਆਨ ਨਹੀਂ ਆਇਆ ਹੈ। ਅਸੀਂ ਪੁਲਿਸ ਅਤੇ ਹਸਪਤਾਲ ਪ੍ਰਸ਼ਾਸਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਜਿਵੇਂ ਹੀ ਉਹਨਾਂ ਦਾ ਪੱਖ ਸਾਹਮਣੇ ਆਉਂਦਾ ਹੈ, ਅਸੀਂ ਤੁਹਾਨੂੰ ਅਪਡੇਟ ਕਰਾਂਗੇ। ਫਿਲਹਾਲ ਜੋ ਵੀਡੀਓ ਤੇ ਬਿਆਨ ਸਾਡੇ ਕੋਲ ਹਨ, ਉਹ ਸਿਰਫ ਇੱਕ ਪੱਖ ਦੀ ਜਾਣਕਾਰੀ ਤੇ ਆਧਾਰਿਤ ਹਨ। ਸਾਡਾ ਚੈਨਲ ਕਿਸੇ ਵੀ ਪੱਖ ਦੀ ਪੁਸ਼ਟੀ ਨਹੀਂ ਕਰਦਾ ਤੇ ਨਾ ਹੀ ਕਿਸੇ ਨਤੀਜੇ ਤੇ ਪਹੁੰਚ ਰਿਹਾ ਹੈ। ਸਾਰੇ ਸੰਬੰਧਿਤ ਪੱਖਾਂ ਦੀ ਰਾਏ ਆਉਣ ਤੋਂ ਬਾਅਦ ਪੂਰੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਜਾਵੇਗੀ।
Audio Jungle. Audio Jungle.